ਨਮਸਕਾਰ ਸਾਥੀਓ, ਅੱਜ ਤਰੀਕ ਛੱਬੀ ਜੁਲਾਈ ਦੋ ਹਜ਼ਾਰ ਪੱਚੀ, ਰਾਤ ਦਾ ਸਮਾਂ ਲਗਭਗ ਦਸ ਵੱਜ ਕੇ ਪੰਜਾਹ ਮਿੰਟ ਤੇ ਅਸੀਂ ਘੋਲ ਪਲੋਤਾ ਪਿੰਡ ਬਰਿੰਗਲੀ ਦੇ ਨੇੜੇ ਆਏ ਹੋਏ ਹਾਂ। ਇੱਥੇ ਰਾਤ ਨੂੰ ਰੋਜ਼ ਇਲੀਗਲ mining ਹੁੰਦੀ ਹੈ, ਗੈਰ ਕਾਨੂੰਨੀ mining ਹੁੰਦੀ ਹੈ ਤੇ ਅਸੀਂ ਹਰ ਰੋਜ਼ ਲਗਭਗ ਡੀਸੀ ਮੈਡਮ ਹੁਸ਼ਿਆਰਪੁਰ ਨੂੰ ਇਨਫੋਰਮ ਕਰਦੇ ਹਾਂ ਕਿ ਇੱਥੇ ਲਗਾਤਾਰ mining ਹੁੰਦੀ ਹੈ, ਲੇਕਿਨ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ।
Punjab ਪੁਲਿਸ ਮੁਰਦਾਬਾਦ, ਮੁਰਦਾਬਾਦ। ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਪੁਲਿਸ ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਰਹੇ ਹੋ ਸੁਖਚੈਨਪੁਰ ਦੀਆਂ ਪਹਾੜੀਆਂ, ਬਲਾਕ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਸੁਖਚੈਨਪੁਰ ਦੀਆਂ ਪਹਾੜੀਆਂ ਜਿਹੜੀਆਂ ਸ਼ਿਵਾਲਿਕ ਦਾ, ਜਿਹੜੇ ਕਿ ਯੰਗ ਮਾਊਂਟੇਨਸ ਕਹਿਲਾਉਂਦੇ ਨੇ ਔਰ ਹਿਸਟੋਰੀਕਲੀ ਇਹ ਕੱਚੇ ਪਹਾੜ ਨੇ, ਉੱਥੇ ਕ੍ਰਸ਼ਰ ਲੱਗਿਆ ਹੋਇਆ ਹੈ। ਕ੍ਰਸ਼ਰ ਵੀ ਇਸ ਤਰ੍ਹਾਂ, ਪਹਿਲਾਂ ਇਹਨਾਂ ਨੇ ਦੋ ਪਹਾੜੀਆਂ ਪੱਧਰ ਕੀਤੀਆਂ, ਹੁਣ ਤੀਜਾ ਪਹਾੜ ਨਿਸ਼ਾਨੇ ਤੇ ਹੈ। ਸਾਡੇ ਨਾਲ ਨੇ ਲੋਕਲ ਜਰਨਲਿਸਟ ਇੱਥੋਂ ਦੇ ਪੰਜਾਬੀ ਟ੍ਰਿਬਿਊਨ ਤੋਂ ਦੀਪਕ ਠਾਕੁਰ, ਜਿਨ੍ਹਾਂ ਦੀ ਮਦਦ ਦੇ ਨਾਲ ਮੈਂ ਪਿਛਲੇ ਦਸ ਬਾਰਾਂ ਵਰਿਆਂ ਤੋਂ ਇਲੀਗਲ mining ਤੇ ਹੁਸ਼ਿਆਰਪੁਰ ਜ਼ਿਲ੍ਹੇ ਸਟੋਰੀਆਂ ਕਰਦਾ ਆ ਰਿਹਾ ਹਾਂ ਔਰ ਸੁਖਚੈਨਪੁਰ ਤੇ ਅਸੀਂ ਕੈਰਵਨ 'ਚ ਵੀ ਇੱਕ ਵੱਡੀ ਸਟੋਰੀ ਕੀਤੀ ਸੀ mining ਦੀ ਸਟੋਰੀ ਦਾ ਸੁਖਚੈਨਪੁਰ ਇੱਕ ਹਿੱਸਾ ਸੀ। ਪਰ ਮੀਡੀਆ ਦੇ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਔਰ ਵੱਡੇ ਵੱਡੇ ਅਖਬਾਰਾਂ 'ਚ ਖਬਰਾਂ ਛਪਣ ਤੋਂ ਬਾਅਦ ਵੀ ਸੁਖਚੈਨਪੁਰ ਦੀਆਂ ਜਿਹੜੀਆਂ ਕਹਾ ਪਹਾੜੀਆਂ ਨੇ ਉਹ ਕੱਟਣੀਆਂ ਬੰਦ ਨਹੀਂ ਹੋ ਰਹੀਆਂ। ਸਾਡੇ ਨਾਲ ਨੇ ਦੀਪਕ। ਦੀਪਕ, ਸਤਿ ਸ਼੍ਰੀ ਅਕਾਲ, welcome ਤੁਹਾਡਾ Story Talk ਚੈਨਲ।
ਸਤਿ ਸ਼੍ਰੀ ਅਕਾਲ ਜੀ। Story Talk ਚੈਨਲ ਦੇ ਉੱਪਰ ਸਾਰੇ ਹੀ ਵਿਊਅਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਅੱਜ ਉਹ ਇੱਕ ਬਹੁਤ ਹੀ ਅਹਿਮ ਵਿਸ਼ਾ ਜਿਹੜਾ ਹੈ, ਜਿਹੜਾ ਕਿ ਸਾਡੇ ਖਿੱਤੇ ਨਾਲ ਜੁੜਿਆ ਹੋਇਆ, ਵਾਤਾਵਰਨ ਨਾਲ ਜੁੜਿਆ ਹੋਇਆ, ਉਹ ਹੈਗਾ mining.
ਹੂੰ ਹੂੰ
ਉਹ
ਹਾਂ ਦੀਪਕ, ਦੱਸੋ ਇਹ ਸੁਖਚੈਨਪੁਰ ਬਾਰੇ ਸਪੈਸੀਫਿਕਲੀ ਦੱਸੋ। ਇੰਨੇ ਵਰੇ ਹੋ ਗਏ ਅਸੀਂ ਰਿਪੋਰਟਿੰਗ ਕਰਦੇ ਆ ਰਹੇ ਹਾਂ, ਇਹ ਜੀਓਗ੍ਰਾਫਿਕਲੀ ਟੋਪੋਗ੍ਰਾਫਿਕਲੀ ਕਿੰਨੀ ਖਤਰਨਾਕ ਗੱਲ ਹੈ ਇਹ ਜਿਹੜਾ ਪਹਾੜ ਕੱਟਿਆ ਜਾ ਰਿਹਾ ਹੈ ਸੁਖਚੈਨ?
ਇਹ ਬਹੁਤ ਜ਼ਿਆਦਾ ਖਤਰਨਾਕ ਹੈ ਕਿਉਂਕਿ ਇਹ ਇਹ ਫੁੱਟ ਹਿੱਲ ਹੈ।
ਹੂੰ
ਇਸ ਵੇਲੇ ਅਸੀਂ ਖੜੇ ਹਾਂ ਸੁਖਚੈਨਪੁਰ ਦੇ ਵਿੱਚ, ਸਾਡੇ ਦੋਨੋਂ ਪਾਸੇ ਪਹਾੜੀਆਂ ਹੈ।
ਹੂੰ ਹੂੰ
ਸਾਡੇ ਇਹ ਦੇਖੀਏ, ਆਪਾਂ ਦੇਖੀਏ ਖੱਡ ਹੈ ਜਿਹਨੂੰ ਅਸੀਂ ਪਾਣੀ ਦੇ ਕੁਦਰਤੀ ਬਹਾਵ ਕਹਿੰਦੇ ਆ,
ਔਰ ਲੋਕ ਇਹਨੂੰ ਬਰਸਾਤੀ ਨਾਲਾ ਕਹਿੰਦੇ ਆ,
ਬਰਸਾਤੀ ਨਾਲਾ ਕਹਿੰਦੇ ਆ। ਇਹਦੇ ਦੋਨੋਂ ਪਾਸੇ ਆਬਾਦੀਆਂ ਹੈ।
ਔਰ ਇਹ ਪੱਥਰ ਹੈ ਸਾਰਾ।
ਦੇਖੋ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਘਰ ਹੈਗੇ ਆ, ਔਰ ਇਸ ਤਰੀਕੇ ਨਾਲ ਹੀ ਥਲਕੀ ਸਾਈਡ ਵੀ ਥੱਲੇ ਦੋਨੋਂ ਪਾਸੇ, ਇਸ ਖੱਡ ਦੇ ਦੋਨੋਂ ਪਾਸੇ, ਬਰਸਾਤੀ ਨਾਲੇ ਦੇ ਸਾਹਮਣੇ ਦੋਨੋਂ ਪਾਸੇ ਜਿਹੜੇ ਰਿਹਾਇਸ਼ੀ ਆਬਾਦੀਆਂ ਹੈ।
ਹੂੰ ਹੂੰ ਹੂੰ
ਹੁਣ ਹੋ ਕੀ ਰਿਹਾ, ਇੱਕ ਕ੍ਰੈਸ਼ਰ ਜਿਹੜਾ ਪਹਿਲੇ ਲੱਗਿਆ ਇੱਥੇ, ਜਿਹੜਾ ਖੁੱਲਿਆ ਸੀਗਾ ਦੋ ਹਜ਼ਾਰ ਬਾਰਾਂ ਦੇ ਵਿੱਚ, ਜਿਹੜਾ ਇਸ ਵੇਲੇ ਬੰਦ ਪਿਆ, ਉਹ ਕ੍ਰੈਸ਼ਰ ਤੋਂ ਬਾਅਦ ਹੁਣ ਇੱਕ ਨਵਾਂ ਕ੍ਰੈਸ਼ਰ ਜਿਹੜੀ ਹੈ ਸਰਕਾਰ ਨੇ ਉਹਨੂੰ ਪ੍ਰਵਾਨਗੀ ਦੇ ਦਿੱਤੀ ਹੈ।
ਹੂੰ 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 ਜਿਹਦੇ ਅਸੀਂ ਸ਼ਾਰਟਸ ਇਹ ਦਿਖਾ ਰਹੇ ਹਾਂ
ਅੱਜ ਜਿਹੜੇ ਛੋਟ ਜਿਹੜੇ ਲਏ ਗਏ ਆ, ਤੁਸੀਂ ਜਿਹੜੇ ਦਿਖਾਣ ਜਾ ਰਹੇ ਹੋ, ਉਹ ਛੋਟ ਜਿਹੜੇ ਆ ਨਵੇਂ ਕ੍ਰੈਸ਼ਰ ਦੇ ਆ। ਜਦ ਕਿ ਸਾਡਾ ਲਾ ਵੀ ਇਹੀ ਕਹਿੰਦਾ ਹੈ, ਜੀਓਗ੍ਰਾਫੀਕਲ ਜਿਹੜੀ ਸਾਡੀਆਂ ਜੋ ਵੀ ਸਾਡੇ ਲਾਅ ਹੈਗੇ ਆ, ਉਹ ਕਹਿੰਦੇ ਆ ਕਿ ਤੁਸੀਂ ਪਹਾੜੀਆਂ ਦੇ ਵਿੱਚ ਖੁਦਾਈ ਨਹੀਂ ਕਰ ਸਕਦੇ, ਪਹਾੜੀਆਂ ਦੇ ਵਿੱਚ ਕ੍ਰੈਸ਼ਰ ਨਹੀਂ ਲਾ ਸਕਦੇ। ਪਰ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀਆਂ ਸਾਰੀਆਂ ਹੀ ਜਿਹੜੇ ਨਿਯਮ ਕਾਨੂੰਨ ਹੈ, ਉਹ ਸਾਰੇ ਛਿੱਕੇ ਟੰਗ ਕੇ ਸੁਖਚੈਨਪੁਰ ਦੇ ਵਿੱਚ ਪਹਾੜੀਆਂ ਨੂੰ ਕੱਟਣ ਵਾਸਤੇ ਕ੍ਰੈਸ਼ਰ ਲਾਏ ਜਾ ਰਹੇ ਆ। ਇੱਥੇ ਦਫਾ ਚਾਰ ਤੇ ਪੰਜ ਲੱਗਦੀ ਹੈ। ਦਫਾ ਪੰਜ ਜਿਹੜੀ ਥੋੜੀ ਜਿਹੀ ਨਰਮ ਹੈ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਦਫਾ ਪੰਜ ਦੇ ਵਿੱਚ ਜਿਹੜੀ ਉੱਨੀ ਸੌ ਛਿਆਨਵੇਂ ਦੇ ਵਿੱਚ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਹੈ, ਜਿਹਦੇ ਵਿੱਚ ਕਾਫੀ ਰਿਲੈਕਸੇਸ਼ਨ ਦਿੱਤੀ ਗਈ, ਜਿਹਦੀ ਆੜ ਦੇ ਵਿੱਚ ਹੁਣ ਜੰਗਲਾਤ ਵਿਭਾਗ, ਸਰਕਾਰ, mining ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ, ਸਾਰੇ ਹੀ ਲੋਕ ਇਹ ਗੱਲ ਕਰ ਰਹੇ ਆ ਵੀ ਦੇਖੋ ਜੀ, ਦਫਾ ਪੰਜ ਹੈ, ਇੱਥੇ ਜੰਗਲਾਤ ਵਿਭਾਗ ਕਹਿੰਦਾ ਸਾਡੀ ਕੋਈ ਦਖਲਅੰਦਾਜ਼ੀ ਨਹੀਂ ਹੈ, mining ਵਿਭਾਗ ਕਹਿੰਦਾ ਜੀ ਇੱਥੇ ਸਭ ਕੁਝ ਹੋ ਸਕਦਾ, ਜਦ ਕਿ ਜਿਹੜੀਆਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਉਹ ਸਪਸ਼ਟ ਕਰਦੀਆਂ, ਬੇਸ਼ੱਕ ਦਫਾ ਪੰਜ ਹੈ ਪਰ ਇਹ ਹਾਈਲੀ ਇਨਵਾਇਰਨਮੈਂਟਲ ਪ੍ਰੋਟੈਕਟਡ ਏਰੀਆ ਹੈ, ਇੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ, ਈਵਨ ਤੁਸੀਂ ਆਪਣੇ ਖੇਤ ਵੀ ਪੱਧਰੇ ਨਹੀਂ ਕਰ ਸਕਦੇ।
ਇਹ ਜਿਹੜੀ ਸਟੋਨ ਕ੍ਰਸ਼ਰ ਹੈ ਜਿਹੜਾ ਲੱਗਿਆ ਕ੍ਰਸ਼ਰ, ਇਹਨੂੰ ਮਾਨਤਾ ਪ੍ਰਾਪਤ ਦਿੱਤੀ ਹੋਈ ਹੈ mining ਡਿਪਾਰਟਮੈਂਟ ਨੇ?
ਦੇਖੋ ਜੀ, ਇੱਥੇ ਇਹ ਵੀ ਸਮੱਸਿਆ ਹੈ।
ਹਾਂਜੀ।
ਹੁਣ ਇੱਕ ਸਾਡੇ ਕੋਲ ਆਰਟੀਆਈ ਦੇ ਤਹਿਤ ਅਸੀਂ ਜਾਣਕਾਰੀ ਲਈ ਹੈ, ਜਿੱਥੇ mining ਡਿਪਾਰਟਮੈਂਟ, ਪ੍ਰਦੂਸ਼ਣ ਕੰਟਰੋਲ ਡਿਪਾਰਟਮੈਂਟ ਜਿਹੜਾ ਹੈ, ਉਹ ਇਹਨਾਂ ਕ੍ਰੈਸ਼ਰਾਂ ਨੂੰ ਲਗਾਤਾਰ ਐਨਓਸੀ ਜਾਰੀ ਕਰ ਰਿਹਾ। Mining ਵਿਭਾਗ ਕਹਿੰਦਾ ਜੀ ਐਨਓਸੀ ਜਾਰੀ ਕਰਨੀ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਨੇ, ਅਸੀਂ ਤਾਂ ਸਿਰਫ ਚੈੱਕ ਕਰਨੀ ਹੈ mining ਕਿ ਇਲੀਗਲ ਤਾਂ ਨਹੀਂ ਜਾਂ ਇਲੀਗਲ ਹੈ ਜਾਂ ਲੀਗਲ ਹੈ।
ਤੇ ਇਹ ਜਦੋਂ ਜਦੋਂ ਸਟੋਨ ਕ੍ਰਸ਼ਰ ਜਦੋਂ ਰੈਕਗਨੀਸ਼ਨ, ਜਦੋਂ ਲਾਇਸੈਂਸ ਲੈਂਦਾ ਹੈ ਆਪਰੇਟ ਕਰਨ ਦੇ, ਇਹਨਾਂ ਨੇ ਕੁਛ ਤਾਂ ਦਿਖਾਣਾ ਹੋਣਾ ਹੈ ਬਈ ਕੱਚਾ ਮਾਲ ਕਿੱਥੋਂ ਲਿਆ ਕੇ ਪੀੜਨਗੇ। ਤੇ ਇਹ ਸਟੋਨ ਕ੍ਰਸ਼ਰ ਨੇ ਕਾਗਜ਼ਾਂ ਵਿੱਚ ਕਿੱਥੇ ਦਾ ਮਾਲ ਦਿਖਾਇਆ ਜਿਹੜਾ ਇਹ ਪੀੜ ਰਹੇ ਨੇ, ਜਿਹੜਾ ਕਾਗਜ਼ਾਂ ਦਿਖਾ ਰਹੇ ਨੇ?
ਮੈਂ ਦੋ ਗੱਲਾਂ ਇਹਦੇ ਵਿੱਚ, ਦੋ ਗੱਲਾਂ ਆ।
ਤੁਸੀਂ ਮੇਰੀ ਗੱਲ ਸਮਝ ਗਏ ਨਾ?
ਇੱਕ ਤਾਂ ਮੈਂ ਗੱਲ ਕਰ ਰਿਹਾ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਜਿੱਥੇ ਇਹ ਗੱਲ ਕਰ ਰਿਹਾ ਕਿ ਉਹ ਇਹਨਾਂ ਨੂੰ mining ਮਾਨਤਾ ਦੇ ਰਿਹਾ, ਐਨਓਸੀ ਜਾਰੀ ਕਰ ਰਿਹਾ, mining ਵਿਭਾਗ ਕਹਿ ਰਿਹਾ ਕਿ ਅਸੀਂ ਤਾਂ ਸਿਰਫ ਚੈੱਕ ਕਰ ਰਹੇ ਹਾਂ ਇਲੀਗਲ mining ਤਾਂ ਨਹੀਂ। ਇਹ ਕ੍ਰੈਸ਼ਰ ਟੋਟਲੀ ਜਿਹੜੇ ਆ ਇਲੀਗਲ ਹੈ, ਕਿਉਂਕਿ ਨਾ ਤਾਂ ਦਫਾ ਚਾਰ ਪੰਜ ਜਿਹੜੀ ਆ ਉਹ ਕਹਿੰਦੀ ਕਿ ਇੱਥੇ ਕਮਰਸ਼ੀਅਲ ਐਕਟੀਵਿਟੀ ਕੁਝ ਨਹੀਂ ਹੋ ਸਕਦੀ, ਹਾਂਜੀ, ਇੱਥੇ ਮਤਲਬ ਕਿ ਜਿਹੜੀ ਹੈ ਤੁਸੀਂ ਕੁਝ ਨਹੀਂ ਕਰ ਸਕਦੇ, ਆਪਣੇ ਖੇਤ ਵੀ ਪੱਧਰੇ ਨਹੀਂ ਕਰ ਸਕਦੇ।
ਕੰਧ ਤੱਕ ਨਹੀਂ ਇੱਥੇ ਕੋਈ ਬਣਾ ਸਕਦਾ।
ਉੱਥੇ ਇਹਨਾਂ ਪਹਾੜੀਆਂ ਦੇ ਵਿੱਚ ਕ੍ਰੈਸ਼ਰ ਲਾਏ ਜਾ ਰਹੇ ਆ। ਔਰ ਹੁਣ ਜਿਹੜਾ ਲੈਟਰ ਹੈ ਉਹਦੇ ਵਿੱਚ ਲਿਖਿਆ ਗਿਆ, ਉਹਦੇ ਸਾਡੇ ਕੋਲ ਲੈਟਰ ਪਿਆ, ਉਹਦੇ ਵਿੱਚ ਲਿਖਿਆ ਕਿ ਜਿੰਨੇ ਵੀ ਇਸ ਇਲਾਕੇ 'ਚ ਕ੍ਰੈਸ਼ਰ ਲੱਗੇ ਆ, ਚਾਹੇ ਆਈਦਰ ਉਹ ਪਹਾੜੀਆਂ 'ਚ ਲੱਗੇ ਆ ਜਾਂ ਸਵਾਂ ਦਰਿਆ ਦੇ ਕੰਢੇ ਲੱਗੇ ਆ, ਇਹਨਾਂ ਕਿਸੇ ਵੀ ਕ੍ਰੈਸ਼ਰ ਵਾਲਿਆਂ ਨੂੰ, ਕ੍ਰੈਸ਼ਰ ਵੀ ਕ੍ਰੈਸ਼ਰ ਨੂੰ ਜਿਹੜੀ ਹੈ ਉਹ ਫੋਰੈਸਟ ਡਿਪਾਰਟਮੈਂਟ ਦੇ ਵੱਲੋਂ ਕੋਈ ਵੀ ਐਨਓਸੀ ਜਾਰੀ ਨਹੀਂ ਕੀਤੀ। ਯਾਨੀ ਕਿ ਇਹਨਾਂ ਦੇ ਉੱਪਰ ਸੁਪਰੀਮ ਬੋਡੀ ਜਿਹੜੀ ਹੈ ਉਹ ਹੈਗਾ ਆਪਣਾ ਫੋਰੈਸਟ ਡਿਪਾਰਟਮੈਂਟ, ਉਹ ਫੋਰੈਸਟ ਡਿਵੀਜ਼ਨ ਦਸੂਆ ਜਿਹਨੂੰ ਇਹਨਾਂ ਨੇ ਕੀਤਾ ਪਿਆ, ਉਹਨਾਂ ਕਿਸੇ ਨੇ ਵੀ ਇਹਨਾਂ ਨੂੰ ਕੋਈ ਐਨਓਸੀ ਜਾਰੀ ਨਹੀਂ ਕੀਤੀ। It means ਕਿ ਇਹ ਫੋਰੈਸਟ ਦੇ ਨਜ਼ਰ ਦੇ ਵਿੱਚ, ਕਿਉਂਕਿ ਇਹ ਹਾਈਲੀ ਪ੍ਰੋਟੈਕਟਡ ਏਰੀਆ ਹੈ ਫੋਰੈਸਟ ਦਾ, ਇਸ ਕਰਕੇ ਇਹ ਸਾਰੇ ਜਿਹੜੇ ਕ੍ਰੈਸ਼ਰ ਹੈ ਇਹ ਇਲੀਗਲ ਹੈ। ਹੁਣ ਜਿਹੜੀ ਤੁਸੀਂ ਦੂਸਰਾ ਸਵਾਲ ਕੀਤਾ ਇਹ ਕਿ ਇਹ ਇੱਕ ਰਾ ਮਟੀਰੀਅਲ, ਰਾ ਮਟੀਰੀਅਲ ਬਾਰੇ ਇਸ ਇਲਾਕੇ ਦੇ ਵਿੱਚ ਹਜੇ ਤੱਕ ਕੋਈ ਖੱਡ ਅਲਾਟ ਨਹੀਂ ਹੋਈ। ਇੱਕੋ ਖੱਡ ਅਲਾਟ ਹੈ ਸੰਧਵਾਲ ਦੇ ਵਿੱਚ, ਜਿਹੜੀ ਕਿ ਬੰਦ ਪਈ ਹੈ, ਜਿਹੜੀ ਕਿ ਕਿਰਤ ਬਿਲਡਿੰਗ ਮਟੀਰੀਅਲ ਦੇ ਨਾਂ ਤੇ ਅਲਾਟਮੈਂਟ ਹੈ। ਔਰ ਜਿੰਨੇ ਤੇਈ ਦੇ ਚੌਵੀ ਕ੍ਰੈਸ਼ਰ ਲੱਗੇ ਹੈ, ਹਾਜੀਪੁਰ ਤੇ ਅਹ, ਤਲਵਾੜੇ ਦੇ ਵਿੱਚ ਉਹ ਸਾਰੇ ਇਹੀ ਸ਼ੋਅ ਕਰ ਰਹੇ ਆ ਕਿ ਅਸੀਂ ਕਿਰਤ ਬਿਲਡਿੰਗ ਮਟੀਰੀਅਲ ਤੋਂ ਰਾ ਮਟੀਰੀਅਲ ਲੈ ਕੇ ਇੱਥੇ ਨਪੀੜ ਕਰ ਰਹੇ ਹਾਂ।
ਔਰ ਕਿਰਤ ਬਿਲਡਿੰਗ ਮਟੀਰੀਅਲ ਜਿਹੜਾ ਹੈ, ਉਹ ਕੀ ਸ਼ੋਅ ਕਰ ਰਿਹਾ ਕਾਗਜ਼ਾਂ 'ਚ? ਉਹ ਕੱਚਾ ਮਾਲ ਕਿੱਥੋਂ ਆ ਰਿਹਾ ਹੈ?
ਉਹ ਕੱਚਾ ਮਾਲ ਰਾਇਲਟੀ ਉਹ ਸਾਰਾ ਹੀ ਜਿਹੜਾ ਹੈ ਉਹ ਸਹੀ- ਇਹਦੇ ਬਾਰੇ ਤਾਂ ਇਹ ਸਾਡੇ ਕੋਲ ਤਾਂ ਇਹ ਆਇਆ ਕਿ ਉਹ ਜਾਲੀ ਬਿੱਲ ਦੇ ਕੇ ਇਹਨਾਂ ਕੋਲੋਂ ਜਿਹੜੇ ਆ ਉਹ ਪੈਸੇ ਲੈ ਲੈ- ਅਹ ਮੋਟੀ ਕਮਾਈ ਕਰ ਰਹੇ ਆ ਉਹ।
ਹੂੰ।
ਉਹ ਕਿਉਂਕਿ ਉਹ ਸਾਨੂੰ ਇਹ ਪਤਾ ਲੱਗਾ ਕਿਰਤ ਬਿਲਡਿੰਗ ਮਟੀਰੀਅਲ ਜਿਹੜਾ ਹੈਗਾ ਆ, ਉਹ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਆ ਉਹ ਇੱਕ ਇਸ ਵੇਲੇ ਮੌਕੇ ਦੀ ਜਿਹੜੀ ਸਰਕਾਰ ਹੈ, ਉਸ ਸਰਕਾਰ ਦੇ ਨੁਮਾਇੰਦੇ ਦੀ ਆਪਣੀ ਹੀ ਇੱਕ ਬਣਾਈ ਹੋਈ ਸੰਸਥਾ ਹੈ।
ਇਹ ਜਿਹੜੇ ਪਹਾੜ ਜਿਹੜੇ ਆ ਪਹਾੜ ਗੰਜੇ ਕੀਤੇ ਪਏ ਨੇ, ਇਹ ਅੰਨੀ ਹੈ ਸਰਕਾਰ? ਮਤਲਬ ਕਿ mining ਵਿੰਗ, mining ਡਿਪਾਰਟਮੈਂਟ ਔਰ ਫੋਰੈਸਟ ਡਿਪਾਰਟਮੈਂਟ ਹੈ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ?
ਬਿਲਕੁਲ ਜੀ, ਸਰਕਾਰ ਅੰਨੀ ਵੀ ਹੈ, ਸਰਕਾਰ ਇਹਦੇ ਵਿੱਚੋਂ ਪੈਸਾ ਕਮਾਉਣਾ ਚਾਹੁੰਦੀ ਹੈ।
ਹਾਂ।
ਕਾਰਨ ਕੀ ਹੈ? ਕਾਰਨ ਇਹ ਹੈਗੀ ਹੈ, ਇਸ ਵੇਲੇ Punjab ਸਰਕਾਰ ਜਿਹੜੇ ਜਿੰਨੇ ਵੀ ਪੋਲੀਟੀਕਲ ਲੋਕ ਹੈ, ਚਾਹੇ ਤੋਂ ਪਹਿਲਾਂ ਦੂਸਰੀਆਂ ਸਰਕਾਰਾਂ ਰਹੀਆਂ, ਦੂਸਰੀ ਪਾਰਟੀ ਦੀਆਂ, ਇਹਦੇ ਵਿੱਚ ਉਹਨਾਂ ਨੂੰ ਪੈਸਾ ਖੂਬ ਆ ਰਿਹਾ। ਇਹ ਪੈਸਾ ਜਿਹੜਾ ਉਹ ਆਪਣੇ ਜਾਇਜ਼ ਤੇ ਨਜਾਇਜ਼ ਕੰਮਾਂ ਨੂੰ ਜਿਹੜਾ ਆ ਪੂਰਾ ਸ- ਕਰਨ ਵਾਸਤੇ ਇਸ ਅਹ, ਇਸ ਬਿਜ਼ਨਸ ਦੇ ਵਿੱਚੋਂ ਉਹ ਪੈਸਾ ਕਮਾ ਕੇ ਉਹ ਖਰਚ ਕਰ ਰਹੇ ਆ।
ਥੱਲੇ ਜਿਹੜੇ ਕਸਬੇ ਨੇ, ਜਿਹੜੇ ਰਿਹਾਇਸ਼ੀ ਇਲਾਕੇ ਨੇ, ਉਹ ਲੋਕ ਬੋਲਦੇ ਨਹੀਂ? ਔਰ ਜਦੋਂ ਇੱਕ ਪਾਣੀ ਆਉਂਦਾ, ਜਦੋਂ ਹੜ੍ਹ ਵੀ ਆ ਸਕਦਾ ਇੱਥੇ, ਜਿਸ ਤਰ੍ਹਾਂ ਕਿ ਜੇ ਅਸੀਂ ਚਾਰ ਸਾਲ ਪਹਿਲਾਂ ਇੱਥੇ ਆਏ ਸੀ, ਲੋਕਾਂ ਦੀ ਇੰਟਰਵਿਊਆਂ ਲਈਆਂ ਸੀ, ਇੱਥੇ ਇੰਟਰਵਿਊ ਲਈਆਂ ਸੀ, ਉਹ ਉਦੋਂ ਲੋਕ ਬਹੁਤ ਡਰੇ ਹੋਏ ਸੀ, ਪਰ ਇੱਕ ਕਮੇਟੀ ਵੀ ਬਣਾਈ ਸੀ ਤੇ ਜਿਹੜੀ ਲੋਕਲ ਲੈਵਲ ਤੇ ਇਹ ਸਾਰਾ ਕੰਮ ਰੋਕਣ ਲਈ ਜਿਹੜੀ ਇਹ ਕਮੇਟੀ ਬਣੀ ਸੀ, ਅ ਉਹਦੇ ਬਾਵਜੂਦ ਇਹ ਸਿਰੇ ਕਿਉਂ ਨਹੀਂ ਚੜ ਰਿਹਾ?
ਹਾਂ, ਆਉਂਦਾ ਜੀ, ਹੜ੍ਹ।
ਸਰਕਾਰ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ?
ਉਹਦਾ ਦੋ ਤਿੰਨ ਕਾਰਨ ਹੈ। ਇੱਕ ਤਾਂ ਇੱਥੇ ਕਮੇਟੀ ਬਣੀ ਪਈ ਹੈ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ, ਜਿਹਦੇ ਪ੍ਰਧਾਨ ਰਜੇਸ਼ ਕੈਪਟਨ ਜੀ ਹੈ, ਇਸੇ ਪਿੰਡ ਦੇ ਹੈ। ਇਹ ਭੋਲ ਵਧਵਾਣੀਆਂ ਦਾ ਇਹ ਇੱਕ ਮਹੱਲਾ ਹੈ। ਇਹ ਜਿੱਥੇ ਅਸੀਂ ਖੜੇ ਆ, ਇਹ ਸੁਖਚੈਨਪੁਰ ਹੈ। ਇਹ ਵਿੱਚ ਖੱਡ ਅੱਧੀ ਜਿਹੜੀ ਹੈ ਭੋਲ ਵਧਵਾਣੀਆਂ 'ਚ ਹੈ, ਅੱਧੀ ਸੁਖਚੈਨਪੁਰ ਦੇ ਵਿੱਚ ਹੈ। ਤੇ ਇੱਥੇ ਪਿੰਡ ਦੇ ਜਿਹੜੇ ਆ, ਇਸ ਮੁਹੱਲੇ ਦੇ ਹੀ ਕੈਪਟਨ ਰਜੇਸ਼ ਕੁਮਾਰ ਹੈ, ਜਿਹੜੇ ਕਿ ਇਸ ਪੂਰੀ ਸੰਘਰਸ਼ ਕਮੇਟੀ ਦੇ ਪ੍ਰਧਾਨ ਹੈ। ਸਾਡੇ ਕੋਲ ਸਾਡੇ ਨਾਲ ਮਨੋਜ ਕੁਮਾਰ ਜੀ ਹੈ ਤੇ ਲੋਕ ਲੜ ਰਹੇ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲਾਂ ਲੋਕਾਂ ਨੂੰ ਅਵੇਅਰਨੈਸ ਨਹੀਂ ਸੀ, ਪਰ ਹੁਣ ਲੋਕਾਂ ਨੂੰ ਅਵੇਅਰਨੈਸ ਹੈ ਕਿ ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ।
ਇਹ ਸਟੋਨ ਕ੍ਰਸ਼ਰ ਦਾ ਮਾਲਕ ਕੌਣ ਹੈ?
ਇਸ ਸਟੋਨ ਕ੍ਰੈਸ਼ਰ ਦਾ ਮਾਲਕ ਜਿਹੜੇ ਆ, ਬਹੁਤ ਸਾਰੇ ਮਾਲਕ ਹੈ। ਇੱਕ ਹਾਂਜੀ, ਇਹਦੇ ਵਿੱਚੋਂ ਇੱਥੇ ਸਟੇਕਨੈਸ ਜਿਹੜੀ ਹੈ ਮੇਨ ਜਿਹੜੀ ਹੈ, ਜਿਹੜੀ ਇਹਦੀ ਐਨਓਸੀ ਹੈ, ਉਹ ਇੱਥੋਂ ਦੇ ਇੱਕ ਬਹੁਤ ਧਨਾਢ ਉਹ ਕਾਂਗਰਸ ਦੇ ਵਰਕਰ ਹੈ, ਉਹਨਾਂ ਦੇ ਬੇਟੇ ਦੇ ਨਾਂ ਤੇ ਹੈ ਐਨਓਸੀ।
ਸਟੇਕ ਨੇ, ਸਟੇਕ ਨੇ ਲੋਕਾਂ ਦੇ। ਹੂੰ ਹੂੰ।
ਪਰ ਇਹਦੇ ਵਿੱਚ ਜਿਹੜਾ ਇਹਨੂੰ ਕੰਟਰੋਲ ਕਰ ਰਿਹਾ, ਉਹ ਜਲੰਧਰ ਦਾ ਇੱਕ ਬੰਦਾ ਹੈ ਜਿਹਦਾ ਨਾਂ ਹੈ ਬੱਬੂ ਨੀਲਕੰਠ।
ਅੱਛਾ ਜੀ।
ਗੁਰੂ ਅਹ ਗੁਰੂ ਨਾਂ ਦੇ ਟਿੱਪਰ ਹੈ, ਉਹਦਾ ਟ- ਜਿਹੜੀ ਇਹ- ਜਿਹੜੀ ਟਰਾਂਸਪੋਰਟ ਇੰਡਸਟਰੀ ਹੈ, ਉਹਦੇ ਉੱਪਰ ਉਹਦਾ ਕਬਜ਼ਾ ਹੈ। ਇਸ ਇਲਾਕੇ 'ਚ ਤੁਸੀਂ ਦੇਖੋਗੇ ਤਲਵਾੜੇ 'ਚ, ਤਲਵਾੜੇ ਵਿੱਚ ਨੱਬੇ ਪਰਸੈਂਟ ਟਿੱਪਰ ਦੋ ਹੀ ਸ਼ਖਸਾਂ ਦੇ ਹੈ।
ਜੀ।
ਇੱਕ ਹੈਗਾ ਗਿੱਲ ਚੰਦੀ ਟਰਾਂਸਪੋਰਟ ਤੇ ਦੂਸਰਾ ਗੁਰੂ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ, ਜਿਹੜੇ ਛ- ਛੋਟੇ ਟਿੱਪਰ ਕਾਰੋਬਾਰੀ ਹੈ, ਉਹਨਾਂ ਨੂੰ ਵੀ ਖੁੱਡੇ ਲਾਈਨ ਲਾਤਾ। ਉਹਨਾਂ ਨੇ ਵੀ ਇੱਥੇ ਧ- ਧਰਨੇ ਦਿੱਤੇ ਹੈ, ਠੀਕ ਹੈ। ਜਦ ਕਿ ਜਿਹੜੇ ਵੱਡੇ ਟਿੱਪਰ ਹੈ, ਜਿਨ੍ਹਾਂ ਕੋਲ ਡੇਢ ਦੋ ਸੌ ਦੋ ਸੌ ਟਿੱਪਰ ਹੈ, ਇਹ ਲੋਕਾਂ ਨੇ ਇੱਕ ਉੱਥੇ ਵੀ ਮੋਨੋਪੋਲੀ ਬਣਾਈ ਪਈ ਹੈ ਕਿ ਛੋਟੇ ਨੂੰ ਕੰਮ ਨਹੀਂ ਕਰਨਾ, ਉਹਨਾਂ ਨੂੰ ਵੀ ਖ- ਖਦੇੜ ਦਿੱਤਾ ਗਿਆ। ਤੇ ਇੱਥੇ ਜਿਹੜੇ ਜਿੰਨੇ ਨੱਬੇ ਪਰਸੈਂਟ ਜਿਹੜਾ ਮਾਲ ਢੋਈ ਢੋਆਈ ਕੀਤੀ ਜਾ ਰਹੀ ਹੈ, ਉਹ ਉਹਦੇ ਵਿੱਚ ਗੁਰੂ ਤੇ ਦੂਜਾ ਗਿੱਲ ਚੰਦੀ ਟਰਾਂਸਪੋਰਟ।
ਕੀ ਇਹ ਨੀਲਕੰਠ ਕ੍ਰਸ਼ਰ ਓਨਰ ਉਹੀ ਨੇ ਜਿਨ੍ਹਾਂ ਦੇ ਰੋਪੜ ਸਤਲੁਜ ਦੇ ਕੰਢੇ ਤੇ ਵੀ ਨੀਲਕੰਠ ਜਿਹੜੇ ਕ੍ਰਸ਼ਰ ਓਨਰ ਨੀਲਕੰਠ?
ਸ਼ਾਇਦ ਮੇਬੀ ਮੇਬੀ ਉਹ ਵੀ ਉਹੀ ਹੈ। ਹਾਂਜੀ ਹਾਂਜੀ
ਠੀਕ ਹੈ, ਪਰ ਇਹ ਵਾਚਣ ਵਾਲੀ ਗੱਲ ਹੈ, this is yet to be proved ਕਿ ਇਹ ਵਾਕਈ ਇਹ ਉਹੀ ਨੀਲਕੰਠ ਕ੍ਰਸ਼ਰ ਵਾਲੇ ਜਾਂ ਨਹੀਂ।
ਹਾਂਜੀ।
ਤੇ ਜਦ ਅਸੀਂ ਬਤੌਰ ਪੱਤਰਕਾਰ ਇੰਨੀ ਘੋਖ ਕਰ ਸਕਦੇ ਹਾਂ, ਕਿ ਸਰਕਾਰਾਂ ਇੰਨੀਆਂ ਘੋਖ ਨਹੀਂ ਕਰ ਸਕਦੀਆਂ?
ਸਰਕਾਰਾਂ ਕਰਦੀਆਂ, ਪਰ ਇੱਥੇ ਚੋਰ ਤੇ ਕੁੱਤੀ ਮਿਲ ਗਈ ਹੈ।
ਹਾਂ,
ਹੁਣ ਦੁੱਧ ਜਿਹੜਾ ਉਹ ਮਤਲਬ ਕਿ ਉਹਦੀ ਰਾਖੀ ਕੌਣ ਕਰੇਗਾ? ਹੁਣ ਲੋਕ ਖੜੇ ਹੋ ਰਹੇ ਆ। ਇੱਥੇ ਹਾਲਾਤ ਇਹ ਹੈਗੇ ਆ ਕਿ ਜਦੋਂ ਲੋਕ ਬੋਲਦੇ ਆ, ਲੋਕਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਆ। ਜਦੋਂ ਲੋਕ ਪੁਲਿਸ ਕੋਲ ਜਾਂਦੇ ਆ, ਪੁਲਿਸ ਕੋਈ ਉਹਨਾਂ ਦੀ ਸੁਣਾਈ ਨਹੀਂ ਕਰਦੀ। ਫਿਰ ਜਦੋਂ ਲੋਕਾਂ ਦੇ ਫਿਰ ਹਮਲੇ ਹੁੰਦੇ ਆ, ਲੋਕ ਸੜਕਾਂ ਤੇ ਆ ਜਾਂਦੇ ਆ। ਫਿਰ ਜਦੋਂ ਸੜਕਾਂ ਤੇ ਆਉਂਦੇ ਆ, ਫਿਰ ਲੋਕ ਪੁਲਿਸ ਲੋਕਾਂ ਦੇ ਉੱਪਰ ਪਰਚੇ ਦਰਜ ਕਰ ਰਹੀ ਹੈ। ਪਿੱਛੇ ਇੱਕ ਚਾਰ ਜੁਲਾਈ ਨੂੰ ਕੈਪਟਨ ਮਨੋਹਰ ਲਾਲ ਹੈ, ਜਿਹੜੇ ਕਿ ਇਹ ਆਪਣਾ ਆਪਣੀ ਦੁਕਾਨ ਤੇ ਕੰਮ ਕਰ ਰਹੇ ਸੀ ਭੋਲ ਕਲੋਤਾ, ਜਦੋਂ ਸ਼ਾਮ ਨੂੰ ਇੱਕ ਮੋਟਰਸਾਈਕਲ ਤੇ ਸਵਾਰ ਚਾਰ ਅਣਪਛਾਤੇ ਨੌਜਵਾਨ ਆ ਕੇ ਉਹਨਾਂ ਨਾਲ ਮਾਰਕੁੱਟ ਕਰਦੇ ਆ। ਲੋਕਾਂ ਨੇ ਗੁੱਸੇ ਵਿੱਚ ਆ ਕੇ ਧਰਨਾ ਲਾਇਆ, ਧਰਨਾ ਲੱਗਿਆ, ਉਹਦੇ ਵਿੱਚ ਮੈਂ ਵੀ ਗਿਆ।
ਤੁਹਾਡਾ ਧਰਨਾ ਲੱਗਿਆ ਸੀ ਇਹਨਾਂ ਦਾ, ਹਾਂ,
ਸਵੇਰੇ ਜਦੋਂ ਅਸੀਂ ਗਏ ਆ ਤੇ ਪੁਲਿਸ ਨੇ ਉਹਨਾਂ ਲੋਕਾਂ ਨੂੰ ਫੜਨ ਦੀ ਬਜਾਏ ਜਿਹੜੇ ਹਮਲਾਵਰ ਹੈ ਔਰ ਕੈਪਟਨ ਮਨੋਹਰ ਲਾਲ ਦੀ ਸ਼ਿਕਾਇਤ ਦੇ ਉੱਪਰ ਕ੍ਰਸ਼ਰ ਮਾਲਕਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ ਉਲਟਾ ਧਰਨਾਕਾਰੀਆਂ ਦੇ ਉੱਪਰ ਪਰਚੇ ਦਰਜ ਕਰ ਦਿੱਤੇ, ਜਿਹਦੇ ਵਿੱਚ ਕੈਪਟਨ ਰਜੇਸ਼ ਕੁਮਾਰ ਜੀ ਵੀ, ਆਪਣੇ ਮਨੋਜ ਕੁਮਾਰ ਜੀ ਵੀ ਜਿਹੜੇ ਕਿ ਸੈਕਟਰੀ ਹੈ, ਉਹਦੇ ਨਾਲ ਹੋਰ ਜਿਹੜੇ ਕਮੇਟੀ ਦੇ ਮੈਂਬਰ ਹੈ, ਅੱਠ ਮੈਂਬਰ ਕਮੇਟੀ ਦੇ, ਨੌਵਾਂ ਪੱਤਰਕਾਰ ਪੰਜਾਬੀ ਟ੍ਰਿਬਿਊਨ ਦਾ ਮੈਂ ਤੇ ਦਸਵਾਂ ਧਰਮਿੰਦਰ ਸਿੰਘ ਜਿਹੜਾ ਕਿ ਇਸ ਇਲਾਕੇ ਦੇ ਵਿੱਚ, ਹਾਂ, ਉਹ ਉਹਨਾਂ ਦੇ ਪਰਚੇ ਦਰਜ ਕੀਤੇ ਜਾਂਦੇ।
ਉਹਦੇ ਬਾਵਜੂਦ ਵੀ ਐਕਸ਼ਨ ਨਹੀਂ ਹੋਇਆ।
ਦੋ ਤਰ੍ਹਾਂ ਦੇ ਪਰਚੇ ਦਰਜ ਕੀਤੇ ਜਾਂਦੇ ਆ, ਇੱਕ ਸਟੇਟ ਹਾਈਵੇ ਰੋਕਣ ਦਾ ਤੇ ਦੂਸਰਾ ਸੱਤ ਇਕਵੰਜਾ ਦਾ।
ਹੂੰ ਉਹਦੇ ਬਾਵਜੂਦ ਕੋਈ ਐਕਸ਼ਨ ਨਹੀਂ ਹੋਇਆ। ਇਹ ਇਹ ਹਲਕਾ ਕਿਹੜਾ ਪੈਂਦਾ ਔਰ ਇੱਥੋਂ ਐਮਐਲਏ ਕੌਣ ਔਰ ਕਿਹੜੀ ਪਾਰਟੀ ਦਾ?
ਐਕਸ਼ਨ ਕੋਈ ਨਹੀਂ ਹੋਇਆ। ਇਹ ਹਲਕਾ ਦਸੂਹਾ ਪੈਂਦਾ ਜੀ, ਇੱਥੋਂ ਐਮਐਲਏ ਆਮ ਆਦਮੀ ਪਾਰਟੀ ਦੇ ਹੈ ਐਡਵੋਕੇਟ ਕਰਮਵੀਰ ਸਿੰਘ ਘੁੰਮਣ।
ਹੂੰ ਅ ਮੈਂ ਤਾਂ ਦੀਪਕ ਇੱਥੇ ਇਹ ਗੱਲ ਇੱਥੇ ਤੱਕ ਵੀ ਕਵਾਂਗਾ, ਜਿੱਥੇ ਗੱਲ ਕੀਤੀ ਤੇ ਕੋਈ ਚੋਰ ਨਾਲ ਜਿਹੜਾ ਕੁੱਤੀ ਰਲ ਜੇ, ਕਾਂਗਰਸ ਜਿਹੜੀ ਇਸ ਵੇਲੇ ਆਪੋਜੀਸ਼ਨ ਪਾਰਟੀ ਹੈ ਜਾਂ ਅਕਾਲੀ ਦਲ ਵੀ ਜਿਹੜੀ ਇਹਨਾਂ ਰੌਲਾ ਪਾਉਂਦੀ ਹੈ, ਬੇਸ਼ੱਕ ਦੀ ਉਹ ਪ੍ਰਤਾਪ ਬਾਜਵਾ ਹੋਵੇ ਜਾਂ ਸੁਖਬੀਰ ਸਿੰਘ ਹੋਵੇ, ਸਾਡਾ Story Talk ਦਾ ਇਹਨਾਂ ਤੋਂ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਵੱਡਾ ਸਵਾਲ ਹੈ ਕਿ ਸਾਨੂੰ ਇਹ ਲੱਗਦਾ ਹੈ ਜਦੋਂ ਇਲੀਗਲ mining ਦਾ ਸਵਾਲ ਆਉਂਦਾ ਹੈ ਤੇ ਜੇ ਸਰਕਾਰ ਚੋਰ ਹੈ, ਜੇ ਮਾਫੀਆ ਚੋਰ ਹੈ ਤੇ ਆਪੋਜੀਸ਼ਨ ਕੁੱਤੀ ਹੈ ਜਿਹੜੀ ਕਿ ਇਹ ਸਰਕਾਰ ਨਾਲ, ਇਹ ਚੋਰਾਂ ਨਾਲ ਰਲੀ ਹੋਈ ਹੈ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਮੈਂ ਜੀ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ। ਇਸ ਇਲਾਕੇ ਦੇ ਵਿੱਚ ਸੁਖਚੈਨਪੁਰ ਦੇ ਵਿੱਚ ਪਹਿਲਾ ਕ੍ਰੈਸ਼ਰ ਜਿਹੜਾ ਹੈ ਉਹ ਲੱਗਾ ਹੈ ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ, ਜਦੋਂ ਸਰਕਾਰ ਰਿਪੀਟ ਹੋਈ ਹੈ। ਦੂਜੀ ਵਾਰ ਕ੍ਰੈਸ਼ਰ ਜਿਹੜਾ ਚੱਲਿਆ ਕਾਂਗਰਸ ਦੇ ਰਾਜ ਦੇ ਵਿੱਚ, ਉਸ ਵੇਲੇ ਇੱਥੋਂ ਦੇ ਵੀ ਹੀ ਸਾਡੇ ਇਲਾਕੇ ਦੇ ਵਿਧਾਇਕ ਸੀਗੇ ਆ ਆਪਣੇ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਠੀਕ ਹੈ ਜੀ, ਉਹਨਾਂ ਦੇ ਰਾਜ
ਜਿਹੜਾ ਪੀਸੀ ਡੋਗਰਾ ਦੇ ਬੇਟੇ ਆਰਸੀ ਡੋਗਰਾ ਬੇਟਾ,
ਆਰਸੀ ਡੋਗਰਾ ਦੇ ਬੇਟੇ, ਠੀਕ ਹੈ ਜੀ। ਉਦੋਂ ਬਾਅਦ, ਹਾਂਜੀ, ਉਦੋਂ ਬਾਅਦ ਜਿਹੜੇ ਮੌਜੂਦਾ ਵਿਧਾਇਕ ਹੈ, ਉਹਨਾਂ ਨੇ ਇਸ ਇਲਾਕੇ ਦੇ ਵਿੱਚ ਕਿਹਾ, ਬਹੁਤ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਦੇਖ ਸਕਦੇ ਆ, ਉਹਨਾਂ ਨੇ ਸ਼ਰੇਆਮ ਕਿਹਾ ਕਿ ਅਸੀਂ ਆਵਾਂਗੇ ਸੱਤਾ 'ਚ, ਅਸੀਂ ਕ੍ਰੈਸ਼ਰ ਬੰਦ ਕਰਾਵਾਂਗੇ। ਪਰ ਅੱਜ ਮੌਜੂਦਾ ਦੌਰ ਦੇ ਵਿੱਚ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਇਹ ਕ੍ਰੈਸ਼ਰ, ਇਹਨਾਂ ਦੀ ਗਿਣਤੀ ਵਧੀ ਹੈ, ਘਟੀ ਨਹੀਂ ਹੈ। mining ਵਧੀ ਹੈ, ਘਟੀ ਨਹੀਂ ਹੈ। ਲੋਕਾਂ ਦੀਆਂ ਸਮੱਸਿਆਵਾਂ ਵਧੀਆਂ, ਘਟੀਆਂ ਨਹੀਂ ਹੈ। ਹਾਂ, ਪਰ ਇੱਕ ਗੱਲ ਹੈ ਕਿ ਇਸ ਸਾਰੇ ਕਾਸੇ ਦੇ ਵਿੱਚ ਲੋਕ ਆਰਗੇਨਾਈਜ਼ ਹੋਏ ਆ, ਲੋਕ ਉੱਠੇ ਆ, ਲੋਕ ਖੜਨ ਲੱਗੇ ਆ, ਲੋਕ ਲੜਨ ਲੱਗੇ ਆ ਤੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਡਟਣਗੇ।
ਹਾਂਜੀ, ਵਿਜੇ ਸ਼ਰਮਾ ਜੀ, ਤੁਸੀਂ ਵੀ ਕਮੇਟੀ ਮੈਂਬਰ ਹੋ, ਇੱਕ ਦੋ ਪੁਆਇੰਟ ਜਿਹੜੇ ਰਹਿ ਗਏ ਸੀ ਤੁਸੀਂ ਦੱਸਣਾ ਚਾਹੋਗੇ? ਹਾਂਜੀ।
ਸਰ, ਮੇਨ ਚੀਜ਼ ਇਹ ਹੈ ਕਿ ਇਹ ਦੇਖੋ, ਜਿੱਥੇ ਅਸੀਂ ਜਿੱਥੇ ਅਸੀਂ ਖੜੇ ਆ, ਇਹ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਬਲਾਕ ਤਲਵਾੜਾ ਦਾ ਪਿੰਡ ਭੋਲ ਬਧਵਾਣੀਆਂ ਹੈ। ਔਰ ਇਹ ਭੋਲ ਬਧਵਾਣੀਆਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ, ਇਹ ਗ੍ਰੀਨਰੀ ਹੈ, ਸ਼ਿਵਾਲਿਕ ਪਹਾੜੀਆਂ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਿਵਾਲਿਕ ਪਹਾੜੀਆਂ ਦਾ ਕਿਸ ਤਰ੍ਹਾਂ ਚੀਰਹਰਨ ਕੀਤਾ ਜਾ ਰਿਹਾ। ਸਾਡੀ ਆਬਾਦੀ ਦੇ ਬਿਲਕੁਲ ਨੇੜੇ ਘੱਟੋ ਘੱਟ ਪੰਜਾਹ ਮੀਟਰ ਤੇ ਇੱਕ ਕ੍ਰੈਸ਼ਰ ਆਲਰੇਡੀ ਐਸਟੈਬਲਿਸ਼ਡ ਹੈ। ਕਮੇਟੀ ਨੇ ਬੜੀ ਇੱਕ ਸਾਲ ਤੋਂ ਮਿਹਨਤ ਕਰਕੇ ਉਹ ਕ੍ਰੈਸ਼ਰ ਨੂੰ ਬੰਦ ਕਰਵਾਇਆ। ਠੀਕ ਬੰਦ ਕਰਵਾਉਣ ਤੋਂ ਜਦ ਇਹ ਪ੍ਰੋਸੈਸ ਚੱਲ ਹੀ ਰਿਹਾ ਸੀ, ਬੰਦ ਹੋਇਆ ਸੀ, ਉਸ ਤੋਂ ਸਾਹਮਣੇ ਬਿਲਕੁਲ ਸਾਡੇ ਘਰਾਂ ਤੋਂ ਲਗਭਗ ਢਾਈ ਸੌ ਤੋਂ ਤਿੰਨ ਸੌ ਮੀਟਰ ਇੱਕ ਨਵਾਂ ਸਟੋਨ ਕ੍ਰੈਸ਼ਰ ਐਸਟੈਬਲਿਸ਼ ਕਰਨਾ ਸ਼ੁਰੂ ਕਰ ਦਿੱਤਾ ਹੈ ਇੱਕ ਹੋਰ ਬਿਜ਼ਨਸਮੈਨ ਨੇ।
ਅਪਸਟ੍ਰੀਮ ਉੱਪਰ ਕਿ ਉਹ ਵੀ ਥੱਲੇ ਹੀ?
ਨਹੀਂ ਸਰ, ਉਹ ਬਿਲਕੁਲ ਪਹਾੜੀਆਂ ਦੀ ਟੋਪੋਗ੍ਰਾਫੀ ਹਿਲਾ ਕੇ, ਪਹਾੜੀਆਂ ਦੀ ਟੋਪੋਗ੍ਰਾਫੀ, ਸ਼ਿਵਾਲਿਕ ਪਹਾੜੀਆਂ ਦੀ ਟੋਪੋਗ੍ਰਾਫੀ ਨੂੰ ਡਿਸਟਰੋਏ ਕਰਕੇ ਉਹਨੀ ਪਹਿਲੇ ਫਾਊਂਡੇਸ਼ਨ ਬਣਾਈ ਹੈ, ਹੁਣ ਵੀ ਡਿਸਟਰੋਏ ਕਰ ਰਿਹਾ ਹੈ ਔਰ ਉਹ ਆਪਣਾ ਕ੍ਰੈਸ਼ਰ ਬਣਾ ਰਿਹਾ, ਕ੍ਰੈਸ਼ਰ ਐਸਟੈਬਲਿਸ਼ਮੈਂਟ ਕਰ ਰਿਹਾ। ਤੋਂ ਵੱਡੀ ਦਿੱਕਤ ਵਾਲੀ ਗੱਲ ਹੈ ਕਿ ਜਿਹੜਾ ਪ੍ਰਸ਼ਾਸਨ ਹੈ, ਜਿਹੜੀ ਪੋਲੀਟੀਕਲ ਪਾਰਟੀਆਂ ਹੈ, ਜਿਹੜੀ ਸੱਤਾਧਾਰੀ ਹੈ ਜਾਂ ਜਿਹੜੀ ਓਪੋਜੀਸ਼ਨ ਹੈ, ਇਹ ਸਾਰੇ ਇਸ ਵੇਲੇ ਬਿਲਕੁਲ ਚੁੱਪ ਹੈ, ਸਾਇਲੈਂਟ ਹੈ। ਸਾਡੀ ਜ਼ੀਰੋ ਸਪੋਰਟ ਹੈ। ਸਾਡੀ ਕਮੇਟੀ ਜਿਹੜੀ ਹੈ ਉਹ ਹੂ ਹੱਲਾ ਵੀ ਕਰ ਰਹੀ ਹੈ, ਸ਼ੋਰ ਮਚਾ ਰਹੀ ਹੈ, ਸਰਕਾਰ ਦੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਸਰਕਾਰ ਨੂੰ ਦੱਸ ਰਹੀ ਹੈ ਕਿ ਦੇਖੋ ਜੀ ਕਿੱਦਾਂ ਸ਼ਿਵਾਲਿਕ ਪਹਾੜੀਆਂ ਦਾ ਚੀਰਹਰਨ ਹੋ ਰਿਹਾ, ਕਿੱਦਾਂ ਟੋਪੋਗ੍ਰਾਫੀ ਹਿਲਾਈ ਜਾ ਰਹੀ ਹੈ। ਬਟ ਨਾ ਤੇ ਸਾਨੂੰ ਸਰਕਾਰ ਵੱਲੋਂ ਕੋਈ ਸਪੋਰਟ ਮਿਲਦੀ ਪਈ ਹੈ, ਨਾ ਸਾਨੂੰ ਓਪੋਜੀਸ਼ਨ ਵੱਲੋਂ ਕੋਈ ਸਪੋਰਟ ਮਿਲਦੀ ਪਈ ਹੈ, ਨਾ ਹੀ ਜਿਹੜੀ ਨੌਕਰਸ਼ਾਹੀ ਹੈ, ਜਿਹੜੇ ਆਫੀਸਰ ਹੈ ਜਿਨ੍ਹਾਂ ਦੀ ਡਿਊਟੀ ਹੈ, ਤਨਖਾਹ ਲੈ ਰਹੇ ਇਸੇ ਕੰਮ ਦੀ ਕਿ ਠੀਕ ਆਪਾਂ ਇਹ ਬਚਾਣੀਆਂ ਸ਼ਿਵਾਲਿਕ ਪਹਾੜੀਆਂ ਖਨਨ ਮਾਫੀਏ ਤੋਂ, ਨਾ ਉਹਨਾਂ ਕੋਲੋਂ ਕੋਈ ਸਪੋਰਟ ਮਿਲ ਰਹੀ ਹੈ। ਉਲਟਾ ਸਾਨੂੰ ਮਿਲ ਕੀ ਰਿਹਾ ਹੈ? ਸਾਨੂੰ ਇਹ ਮਿਲ ਰਿਹਾ ਕਿ ਸਾਡੇ ਬੰਦਿਆਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਟੈਕ ਹੋ ਰਹੇ ਹੈ, ਉਹਨਾਂ ਦੀਆਂ ਲੱਤਾਂ, ਬਾਹਾਂ, ਸਿਰ ਤੋੜੇ ਜਾ ਰਹੇ ਹੈ। ਔਰ ਉਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦਾ ਵੀ ਸਾਨੂੰ ਕੋਈ ਵਧੀਆ ਰਿਸਪੌਂਸ ਨਹੀਂ ਮਿਲਦਾ ਪਿਆ। ਹਾਲੇ ਤੱਕ ਜਿਨ੍ਹਾਂ ਸਾਡੀ ਕਮੇਟੀ ਦੇ ਮੈਂਬਰਾਂ ਤੇ ਅਟੈਕ ਹੋਇਆ, ਨਾ ਤੇ ਉਹ ਹਤਿਆਰੇ ਫੜੇ ਗਏ ਆ, ਨਾ ਉਹ ਉਹਨਾਂ ਵੱਲੋਂ ਸਾਨੂੰ ਕੋਈ ਜ਼ਿਆਦਾ ਡੀਪਲੀ ਦੱਸਿਆ ਗਿਆ ਕਿ ਉਹ ਬੰਦੇ ਕਿੱਥੇ ਹੈ। ਮਤਲਬ how is it possible ਕਿ ਪੁਲਿਸ ਦਾ ਇੰਨਾ ਢਿੱਲਾ ਰਵੱਈਆ ਹੈ?
ਤੇ ਇਹ ਜਿਹੜਾ ਤਲਵਾੜਾ ਹਾਜੀਪੁਰ ਵਾਲਾ ਜਿਹੜਾ ਹਾਈਵੇ ਹੈ, ਸਟੇਟ ਹਾਈਵੇ, ਇਹ ਸਾਰੀ ਰਾਤ ਮੈਂ ਸੁਣਿਆ ਟਿੱਪਰਾਂ ਬਈ ਕਾਫੀ ਹਨੇਰੀ ਹੈ, ਕਾਫੀ ਜ਼ਿਆਦਾ ਤਾਦਾਦ ਵਿੱਚ ਓਵਰਲੋਡਿੰਗ ਟਿੱਪਰ ਸਾਰੀ ਰਾਤ ਚੱਲਦੇ ਇੱਥੇ, ਨੌ ਵਜੇ ਕੰਮ ਸ਼ੁਰੂ ਹੋ ਜਾਂਦਾ ਜਿਵੇਂ ਦੱਸਿਆ ਤੁਹਾਡੇ ਸਾਥੀ ਨੇ।
ਸਰ, ਬਿਲਕੁਲ ਸਹੀ ਹੈ, ਇੱਥੇ ਟਿੱਪਰ ਵੀ ਸਾਰੀ ਰਾਤ ਚੱਲਦੇ ਆ, ਇੱਥੇ mining ਵੀ ਸਾਰੀ ਰਾਤ ਹੁੰਦੀ ਹੈ। ਔਰ ਇੱਥੇ mining ਦੇ ਵਿੱਚ ਤੁਸੀਂ ਕਹੋਗੇ ਡੇਢ ਸੌ ਡੇਢ ਸੌ ਫੁੱਟ ਉੱਚੇ ਪਹਾੜ ਤੇ ਡੇਢ ਸੌ ਡੇਢ ਸੌ ਫੁੱਟ ਡੂੰਘੀ ਸਵਾਂ ਪੁੱਟ ਸੱਟੀ ਹੈ ਸਵਾਂ ਨਦੀ ਇਹਨਾਂ ਨੇ। ਔਰ ਜਿੱਥੇ ਦਫਾ ਚਾਰ ਤੇ ਪੰਜ ਹੈ, ਉੱਥੇ ਵੀ mining ਹੋ ਰਹੀ ਹੈ। ਔਰ ਸਭ ਤੋਂ ਬੜਾ ਸਾਨੂੰ ਤਰਾਸਦੀ ਹੈ ਇਸ ਏਰੀਏ ਦੀ, ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਇਸ ਏਰੀਏ ਦਾ ਪ੍ਰਸ਼ਾਸਨ ਹੈ, ਇਸ ਏਰੀਏ ਦੇ ਜਿਹੜੇ ਮੌਜੂਦਾ ਨੌਕਰਸ਼ਾਹੀ ਹੈ, ਪਲੱਸ ਜਿਹੜੇ ਪੋਲੀਟੀਸ਼ੀਅਨ ਸਾਡੇ ਕਹਿ ਲਓ ਕਿ ਸਰਕਾਰ ਹੈ, ਬਿਲਕੁਲ ਲਥਾਰਜਿਕ ਅਪਰੋਚ ਹੈ। ਉਹਨਾਂ ਤੋਂ ਆਪਾਂ ਕਹਿ ਲਓ ਕਿ ਕਾਫੀ ਜ਼ਿਆਦਾ ਖਫਾ ਹੈ।
ਅ, ਤੁਸੀਂ ਦੇਖਿਆ ਸਟੋਨ ਕ੍ਰਸ਼ਰ ਨੂੰ ਇੱਕ ਟੈਂਪਰੇਰੀ ਸਟੇ ਤਾਂ ਮਿਲਿਆ ਹੈ, ਲੇਕਿਨ ਇਹ ਕ੍ਰਸ਼ਰ ਪੱਟਿਆ ਕਿਉਂ ਨਹੀਂ ਜਾ ਰਿਹਾ? ਉਹਦੀ ਇੱਕ ਕ੍ਰਸ਼ਰ ਦੀ ਬਜਾਏ ਇੱਥੇ ਹੁਣ ਦੂਸਰਾ ਕ੍ਰਸ਼ਰ ਇੰਸਟਾਲ ਹੋ ਗਿਆ ਹੈ। ਇਹਦਾ ਜਵਾਬ ਅਸੀਂ ਸਰਕਾਰ ਤੋਂ ਵੀ ਚਾਹੁੰਦੇ ਹਾਂ, ਇਹਦਾ ਜਵਾਬ ਅਸੀਂ ਆਪੋਜੀਸ਼ਨ ਪਾਰਟੀ ਤੋਂ ਵੀ ਚਾਹੁੰਦੇ ਹਾਂ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਏ ਤਾਂ ਇਸ ਨੂੰ ਲਾਈਕ ਕਰੋ ਤੇ ਸ਼ੇਅਰ ਵੀ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ 'ਚ ਇਹ ਮੈਸੇਜ ਸਪਰੈਡ ਹੋ ਸਕੇ। ਔਰ ਹਾਂ, ਅ, ਤੁਹਾਡੇ ਮਨ 'ਚ ਬਹੁਤ ਸਾਰੇ ਵਿਚਾਰ ਆ ਰਹੇ ਹੋਣ, ਜੇ ਤੁਹਾਡੇ ਇਲਾਕਿਆਂ 'ਚ, ਤੁਹਾਡੇ ਹਲਕਿਆਂ 'ਚ ਇਲੀਗਲ mining ਜਾਂ ਨਸ਼ਿਆਂ ਦੀ, ਤੁਸੀਂ ਸਾਡੀਆਂ ਪਿੱਛੇ ਨਸ਼ਿਆਂ ਦੀ ਵੀ ਅ, ਚਿੱਟੇ ਨਾਲ ਕਿੰਨੇ ਲੜਕੇ ਜਿਹੜੇ ਮਾਲਵੇ 'ਚ ਮਰੇ ਨੇ, ਤੁਸੀਂ ਸਾਡੀ ਨਸ਼ੇ ਦੀ ਵੀ ਵੀਡੀਓ ਦੇਖੀਆਂ। ਜੇ ਤੁਹਾਡੇ ਹਲਕੇ 'ਚ ਕੋਈ mining ਦਾ ਇਸ਼ੂ ਹੈ ਜਾਂ ਕੋਈ ਨਸ਼ਿਆਂ ਦਾ ਇਸ਼ੂ ਹੈ ਤੇ ਉਸ ਨੂੰ ਸਾਡੇ ਥੱਲੇ ਕਮੈਂਟਸ ਕਾਲਮ 'ਚ ਵੀ ਲਿਖੋ ਔਰ ਸਾਨੂੰ ਕੰਟੈਕਟ ਕਰੋ। ਕੋਈ ਵੀ ਵਿਚਾਰ ਜੋ ਤੁਸੀਂ comment ਕਾਲਮ 'ਚ ਲਿਖੋਗੇ, ਉਹ ਸਾਡੇ ਲਈ ਸਾਡੀ ਇਨਫੋਰਮੇਸ਼ਨ 'ਚ ਵਾਧਾ ਹੀ ਹੋਏਗਾ। ਅ, ਔਰ ਸਾਡੇ Story Talk ਚੈਨਲ ਨੂੰ ਵੀ subscribe ਵੀ ਕਰੋ। ਸਕਰੀਨ ਦੇ ਥੱਲੇ ਤੁਸੀਂ ਕਿਊ ਆਰ ਕੋਡ ਦਾ ਪੱਟੀ ਦੇਖ ਸਕਦੇ ਹੋ। ਕਿਊ ਆਰ ਕੋਡ ਕਿਊ ਇਸ ਕਿਊ ਆਰ ਕੋਡ ਦੇ ਰਾਹੀਂ ਤੁਸੀਂ ਸਾਨੂੰ ਫਾਈਨੈਂਸ਼ੀਅਲ ਕੰਟਰੀਬਿਊਸ਼ਨ ਵੀ ਦਿਓ ਤਾਂ ਕਿ ਅਸੀਂ ਅੰਮ੍ਰਿਤਸਰ ਤੋਂ ਲੈ ਕੇ ਮਾਨਸੇ ਤੱਕ ਟਰੈਵਲ ਕਰਕੇ ਲੋਕਾਂ ਨਾਲ ਜੁੜੀਆਂ ਖਬਰਾਂ, ਲੋਕਾਂ ਨਾਲ ਜੁੜੇ ਮਸਲੇ ਤੁਹਾਡੇ ਸਾਹਮਣੇ ਐਦਾਂ ਹੀ ਅ, ਦੀਪਕ ਵਰਗੇ ਲੋਕਲ ਜਰਨਲਿਸਟ, ਜੁਝਾਰੂ ਜਰਨਲਿਸਟ ਦੀ ਮਦਦ ਨਾਲ, ਉਹਨਾਂ ਦੀ ਕੋਆਪਰੇਸ਼ਨ ਨਾਲ ਤੁਹਾਡੇ ਸਾਹਮਣੇ ਇਹ ਆਪਣੇ ਪਰਦੇ ਦੇ ਰਾਹੀਂ ਤੁਹਾਨੂੰ ਇਨਫੋਰਮੇਸ਼ਨ ਦੇ ਸਕੀਏ, Punjab 'ਚ ਕੀ ਹਾਲਾਤ ਨੇ ਅਸੀਂ ਤੁਹਾਨੂੰ ਦੱਸ ਸਕੀਏ। ਸਾਡੇ Story Talk ਚੈਨਲ ਨੂੰ ਵੀ subscribe ਕਰੋ। ਮੈਂ Prabhjit Singh, Story Talk ਚੈਨਲ ਤੋਂ, ਸਤਿ ਸ਼੍ਰੀ ਅਕਾਲ।